ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੋਸਤੋ ਖੜੇ ਹਾਂ ਪਿੰਡ ਕੋਟ ਬੁੱਢਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਵੀਰ ਲੱਖੇ ਕੋਲ ਆਇਆ ਦੋਸਤੋ, ਵੀਰ ਲੱਖਾ ਪੱਧਰੀ ਵਾਲਾ। ਤੇ ਖਾਸ ਵਿਜ਼ਿਟ ਤੁਸੀਂ ਪਿੰਡ ਕੋਟ ਬੁੱਢੇ ਕਰਨੀ ਆ। ਪੱਟੀ ਤੋਂ ਕੋਈ 8-7 ਕਿਲੋਮੀਟਰ ਦੀ, ਕੋਈ 10 ਕਿਲੋਮੀਟਰ ਦੀ ਦੂਰੀ ਆ ਦੋਸਤੋ ਪਿੰਡ ਕੋਟ ਬੁੱਢੇ ਦੀ। ਦੁੱਬਲੀ ਪਿੰਡ ਬਿਲਕੁਲ ਨਜ਼ਦੀਕ ਆ, ਸੀਤੋ ਪਿੰਡ ਬਿਲਕੁਲ ਲਾਗੇ, ਜੱਲੋਕੇ ਪਿੰਡ ਥੋੜੀ ਦੂਰੀ ਤੇ ਆ। ਇਸ ਘਰੋਂ ਦੋਸਤੋ ਵੀਡੀਓ ਆਪਣੀ ਪਹਿਲੀ ਆ, ਪਰ ਪਸ਼ੂ ਵਪਾਰ ਦਾ ਕੰਮ ਵੀਰ ਹੁਣੀ ਕਾਫੀ ਲੰਬੇ ਸਮੇਂ ਤੋਂ ਕਰਦੇ ਆ। ਠੀਕ ਹੈ ਜੀ। ਤੇ ਅੱਜ ਇਸ ਵੀਡੀਓ ਦੇ ਵਿੱਚ ਦੋਸਤੋ ਦੋ ਐਨੀਮਲ ਤੁਹਾਨੂੰ ਦਿਖਾਉਣੇ ਆ। ਠੀਕ ਹੈ ਜੀ, ਦੋ ਪਸ਼ੂ ਤੁਹਾਨੂੰ ਦਿਖਾਉਣੇ ਆ। ਠੀਕ ਹੈ ਜੀ, ਇੱਕ ਝੋਟੀ ਦਿਖਾਵਾਂਗੇ, ਬਹੁਤ ਖੂਬਸੂਰਤ ਚੰਗੀ ਝੋਟੀ ਆ, ਤੇ ਇੱਕ ਵੈੜ ਦਿਖਾਵਾਂਗੇ। ਠੀਕ ਹੈ ਜੀ, ਬਿਲਕੁਲ ਸੱਜਰ ਤੇ ਤਾਜ਼ੇ ਸੂਏ ਪਸ਼ੂ ਆ। ਨਾਲ ਦੀ ਨਾਲ ਦੋਸਤੋ ਇਹਨਾਂ ਪਸ਼ੂਆਂ ਦੀਆਂ ਧਾਰਾਂ ਮਾਰ ਕੇ ਆਪਾਂ ਤੁਹਾਨੂੰ ਤਸੱਲੀ ਵੀ ਕਰਾ ਦਾਂਗੇ ਵੀ ਚੁਆਈ ਕਿਹੋ ਜੀ ਆ। ਇੱਕ ਵਾਰੀ ਸਮਾਂ ਤੁਸੀਂ ਨੋਟ ਕਰ ਲਓ, 1, 12:45 ਦਾ ਜਿਹੜਾ ਦੋਸਤੋ ਹਜੇ ਸਮਾਂ, ਕੋਈ 1:30 ਵਜੇ ਦਾ ਸਮਾਂ ਤੁਸੀਂ ਮੰਨ ਸਕਦੇ ਜੇ। ਦੁਪਹਿਰ ਨੂੰ ਇਹ ਆਪਾਂ ਵੀਡੀਓ ਬਣਾ ਰਹੇ ਆ। ਸਮਾਂ ਤੁਸੀਂ ਨੋਟ ਕਰ ਲਓ ਦੋਸਤੋ, ਤਰੀਕ ਅੱਜ 20 ਜੂਨ ਆ। ਸੋ ਐਨੀਮਲ ਚੰਗੇ ਆ, ਵੀਰ ਇਸੇ ਤਰ੍ਹਾਂ ਪਸ਼ੂ ਲੈ ਕੇ ਆਉਂਦਾ, ਕੋਈ 2-3 ਨਗ ਜਿਹੜੇ ਇਸ ਕਿੱਲੇ ਤੋਂ ਉੱਪਰ ਤੁਹਾਨੂੰ ਮਿਲ ਜਾਣਗੇ। ਠੀਕ ਆ ਜੀ, ਪਸ਼ੂ ਵਪਾਰ ਦਾ ਕਿੱਤਾ, ਪਸ਼ੂ ਆਉਂਦੇ ਰਹਿੰਦੇ ਆ। ਤੇ ਬਾਕੀ ਤੁਸੀਂ ਸਮੇਂ-ਸਮੇਂ ਨਾਲ ਆਪਣਾ ਸੰਪਰਕ ਬਣਾ ਕੇ ਰੱਖ ਲਿਓ, ਆਏ ਨਵੇਂ ਪਸ਼ੂਆਂ ਦੀ ਡਿਟੇਲ ਆ ਉਹ ਤੁਸੀਂ ਸਮੇਂ-ਸਮੇਂ ਨਾਲ ਆਪਣੀ ਲੈਂਦੇ ਰਿਹਾ ਕਰੋ। ਆਓ ਕਰਦੇ ਹਾਂ ਗੱਲਬਾਤ, ਪੁੱਛਦੇ ਹਾਂ ਕੀ ਡਿਟੇਲ ਆ, ਕੀ ਇਨਫੋਰਮੇਸ਼ਨ ਅੱਜ ਇਹਨਾਂ ਪਸ਼ੂਆਂ ਦੀ। ਸਭ ਤੋਂ ਪਹਿਲਾਂ ਵੀਰ ਲੱਖੇ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਭਾਜੀ ਠੀਕ ਠਾਕ ਜੀ?
ਠੀਕ ਠਾਕ ਜੀ, ਵਧੀਆ, ਤੁਸੀਂ ਸੁਣਾਓ ਜੀ।
ਬਹੁਤ ਵਧੀਆ ਵੀਰ ਜੀ, ਠੀਕ ਠਾਕ। ਅੱਛਾ ਵੀਰ ਲੱਖੇ, ਪਸ਼ੂ ਵਪਾਰ ਦਾ ਕਿੱਤਾ ਹੈ ਆਪਣਾ ਤੇ ਕਿੰਨੇ ਕੁ ਲੰਬੇ ਸਮੇਂ ਤੋਂ ਕਰਦੇ ਆ ਰਹੇ ਹੋ ਜੀ?
ਇਹ ਕਰੀ ਤੇ ਜਾਂਦੇ ਆ ਵਾਹਵਾ ਚਿਰ ਤੋਂ, ਪਰ ਮਤਲਬ ਹਿਸਾਬ ਨਾਲ 1-2 ਮਹੀਨੇ ਦੇ ਵਿੱਚ ਕੋਈ ਪਸ਼ੂ ਹਿਸਾਬ ਦੇ ਮੁੱਲ 'ਚ ਮਿਲ ਜੇ ਤੇ ਲੈ ਕੇ ਵੇਚ ਲਈਦਾ।
ਠੀਕ ਹੈ ਜੀ, ਠੀਕ ਆ, ਠੀਕ ਆ ਜੀ।
ਹਾਂਜੀ, ਚੰਗੀ ਚੰਗੀ ਚੀਜ਼ ਮਿਲ ਜੇ ਤੇ ਲੈ ਕੇ ਵੇਚ ਲਈਦੀ ਆ।
ਮਤਲਬ ਕਿ ਚੰਗਾ ਪਸ਼ੂ ਖਰੀਦਣਾ ਚਾਹੇ ਕੋਈ 2-3 ਨਗ ਮਹੀਨੇ ਦੇ, 4 ਨਗ ਵੇਚ ਕੇ।
ਹਾਂਜੀ ਹਾਂਜੀ ਹਾਂਜੀ, ਚੰਗਾ ਵੇਚਣਾ ਜੀ, ਚੰਗਾ ਕੰਮ ਚੰਗਾ ਕਰਨਾ, ਥੋੜਾ ਕਰਾਂਗੇ ਚੰਗਾ ਕਰਾਂਗੇ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ।
ਹਾਂਜੀ,
ਲੈ ਵੀ ਵੀਰ, ਅੱਜ ਜਿਹੜੇ ਆਪਣੇ ਕੋਲ ਦੋ ਨਗ ਨੇ, ਇੱਕ ਝੋਟੀ ਦਿਖਾ ਦਾਂਗੇ ਤੇ ਇੱਕ ਆਪਣੇ ਕੋਲ ਵੈੜ ਆ, ਦੋਵੇਂ ਬਿਲਕੁਲ ਸੱਜਰ ਹੀ ਸੂਏ ਹੈ ਜੀ।
ਤਾਜੇ ਸੂਏ ਵੀਰ ਜੀ, ਵੈੜ ਤੇ ਸੂਈ ਤੇ ਪਰਸੋਂ ਹੀ ਸੂਈ ਆ, ਤੇ ਜਿਹੜੀ ਝੋਟੀ ਉਹਨੂੰ ਤਕਰੀਬਨ ਅੱਜ 9-10 ਦਿਨ ਹੋ ਗਏ ਆ।
ਠੀਕ ਹੈ ਜੀ, ਠੀਕ ਹੈ ਜੀ,
ਝੋਟੀ ਜਿਹੜੀ ਉਹ ਦੁੱਧ ਤੇ ਚੜਨ ਦਈ ਆ, ਤੇ ਜਿਹੜੀ ਮੱਝ ਆ ਵਹਿੜ ਆ ਆਪਣੀ, ਇਹ ਅੱਜ ਤੀਸਰਾ ਦਿਨ ਇਹਨੂੰ ਬੌਲੇ ਚ ਆ ਜੀ।
ਠੀਕ ਹੈ ਜੀ। ਹਾਂ, ਇਹ ਬੌਲੇ ਚ ਆ।
ਹਾਂਜੀ,
ਲਓ ਦੋਸਤੋ, ਝੋਟੀ ਆਪਾਂ ਸੈਕਿੰਡ ਨੰਬਰ ਤੇ ਤੁਹਾਨੂੰ ਦਿਖਾਵਾਂਗੇ। ਝੋਟੀ ਤੁਸੀਂ ਵੇਖੋਗੇ ਤੇ ਮੈਨੂੰ ਲੱਗਦਾ ਵੀ ਕਈ ਨਾ ਬੜੀਆਂ ਵੱਡੀਆਂ ਵੱਡੀਆਂ ਮੱਝਾਂ ਆਪਾਂ ਦਿਖਾ ਦਿੰਦੇ ਆ ਵੀ 9-10 ਤੇ ਬ੍ਰੇਕਾਂ ਲਾ ਜਾਂਦੀਆਂ ਨੇ। ਸੋ ਚੰਗੇ ਦੁੱਧ ਤੇ ਹੁਣ ਚੱਲ ਰਹੀ ਆ, ਉਹ ਕਿੰਨੇ ਦੁੱਧ ਤੇ ਚੱਲ ਰਹੀ ਆ ਆਪਾਂ ਬਿਲਕੁਲ ਸੈਕਿੰਡ ਨੰਬਰ ਤੇ ਤੁਹਾਨੂੰ ਪੂਰੀ ਇਨਫੋਰਮੇਸ਼ਨ ਉਸ ਝੋਟੀ ਦੀ ਸਾਂਝੀ ਕਰਾਂਗੇ। ਪਹਿਲੇ ਨੰਬਰ ਤੋਂ ਸ਼ੁਰੂਆਤ ਆਪਾਂ ਇਸੇ ਵੈੜ ਤੋਂ ਕਰ ਲੈਂਦੇ ਆ। ਇਹ ਤੁਸੀਂ ਦੱਸਿਆ ਵੀਰ ਤਿੰਨਾਂ ਕੁ ਦਿਨਾਂ ਦੀ ਸੂਈ ਆ।
ਤਿੰਨਾਂ ਦਿਨਾਂ ਦੀ ਸੂਈ ਹੈ ਵੀਰ ਜੀ, ਇਹ ਥੱਲੇ ਤਕਰੀਬਨ ਕੋਈ 12-13 ਲੀਟਰ ਬੋਲਾ ਮੌਕੇ ਤੇ ਹੁਣ।
ਓਕੇ,
ਹਾਂਜੀ, ਇਹ ਵਹਿੜ ਆਪਾਂ ਨੂੰ ਕੋਈ 20 ਲੀਟਰ ਦੇ ਰਿਕਾਰਡ ਤੇ ਆਈ ਆ।
ਠੀਕ ਹੈ ਜੀ,
ਹਾਂਜੀ, ਜਿਹੜਾ ਮੌਕੇ ਤੇ ਉਹ ਅੱਜ ਜਿਹੜਾ ਚੋ ਲੈਣਾ ਆਪਾਂ, ਉਹ 13 ਲੀਟਰ ਬੋਲਾ ਵਹਿੜ ਥੱਲੇ ਦਾ।
ਠੀਕ ਹੈ, ਸੂਆ ਦੂਜਾ ਹੀ ਹੈ ਜੀ।
ਹਾਂਜੀ, ਦੂਜਾ ਸੂਆ ਵਹਿੜ ਹੈ ਜੀ।
ਠੀਕ ਆ।
ਹਾਂਜੀ,
ਲਓ ਦੋਸਤੋ, ਇਹ ਮਗਰ ਆ ਬੱਚਾ ਜੇ, ਠੀਕ ਆ, ਮੇਲ ਕਾਫ ਆ, ਤਿੰਨਾਂ ਕੁ ਦਿਨਾਂ ਦੀ ਸੂਈ ਥੱਲੇ। ਠੀਕ ਆ ਜੀ, ਆ ਦੇ ਲਓ ਜੀ, ਠੀਕ ਆ।
ਨਾੜੂ ਬਿਲਕੁਲ ਨਾਲ ਹੈ ਬੱਚੇ ਦਾ, ਤਿੰਨਾਂ ਦਿਨਾਂ ਦੀ ਸੂਈ ਵਹਿੜ ਹੈ ਜੀ। ਹਾਂਜੀ,
ਨਾੜੂ ਨਾਲ ਆ ਬੱਚੇ ਤੇ 12 ਲੀਟਰ ਆਪਣੇ ਕੋਲ ਹੁਣ ਜਿਹੜਾ ਬੌਲਾ ਹੈ।
ਹਾਂਜੀ, 12 ਲੀਟਰ ਦਾ ਨੈਟ ਜਿਹੜਾ ਕੰਡੇ ਤੇ ਚੜ ਜਾਣਾ ਤੇ।
ਠੀਕ ਹੈ ਜੀ। ਲਓ ਵੀ ਦੋਸਤੋ, 12 ਲੀਟਰ ਜਿਹੜਾ ਹੁਣ ਬਿਲਕੁਲ ਕੰਡੇ ਵਾਲਾ ਜੋਖਮਾ ਜਿਹੜਾ ਬੌਲਾ ਇਹਦੇ ਥੱਲੇ। ਸੋ ਹਵਾਨੇ ਲੇਵੇ ਦੀ ਆ ਤੁਸੀਂ ਦੇਖੋ, ਠੀਕ ਹੈ ਜੀ।
ਖੋਲ ਕੇ ਵਿਖਾ ਦਿਓ।
ਸੋ ਆਹ ਥਣ ਲੇਵਾ ਤੇ ਸੁਬਾਹ ਵੀਰ ਚਵਾਈ ਇਹਨਾਂ ਦੀ ਇੱਕ ਵਾਰੀ ਜ਼ਰੂਰ ਦੱਸ ਦਈਏ ਆਪਣੇ ਭੈਣ ਭਰਾਵਾਂ ਨੂੰ ਵੀ ਦੋਵੇਂ ਆਪਣੇ ਕੋਲ।
ਇਹ ਵੀਰ ਜੀ ਅਸੀਂ ਤਾਂ ਬਾਹਰ ਝੋਨੇ ਝਾਨੇ ਦੇ ਕੰਮ ਜਾ ਰੁੱਝੇ ਹਾਂ, ਚਵਾਈ ਹੋਈ ਲੇਟ ਹੀ ਕੀਤੀ, ਏਡਾ ਕੋਈ ਧਿਆਨ ਨਹੀਂ ਵੀਡੀਓ ਬਣਾਉਣ ਦਾ।
ਅੱਛਾ ਜੀ,
ਤੇ ਮੁੰਡੇ ਨੇ ਦੱਸਿਆ ਵੀਡੀਓ ਬਣਾਉਣੀ ਆ, ਵੀਰ ਨੂੰ ਫੋਨ ਕੀਤਾ ਤੇ ਆਪਾਂ ਤਾਂ ਉਤਰਾ ਸਵੇਰੇ 7 ਵਜੇ ਦੀ ਚਵਾਈ ਕੀਤੀ, ਸਵੇਰੇ 6:30।
ਮਾਰਨਿੰਗ ਸਵੇਰ 7 ਵਜੇ ਦੀ ਆ, ਲੇਟ ਹੀ ਕੀਤੀ ਫਿਰ ਤੇ ਆ।
ਹਾਂਜੀ ਹਾਂਜੀ, ਕੋਈ ਟਾਈਮ ਨਹੀਂ ਗਾ ਕੋਈ ਇਹਨਾਂ ਨੂੰ ਪੂਰਾ ਜਿੰਨਾ ਵੀ। ਹਾਂਜੀ ਹਾਂਜੀ ਹਾਂਜੀ,
ਠੀਕ ਆ। ਲੈ ਵੀਰ ਲੱਖੇ, ਇੱਕ ਵਾਰੀ ਖੋਲ ਕੇ ਆਪਾਂ ਤੋਰ ਕੇ ਦਿਖਾਈਏ ਵੀਰਾਂ ਨੂੰ। ਲਓ ਦੋਸਤੋ, ਮਾਰਨਿੰਗ ਸਵੇਰ ਚਵਾਈ ਦਾ ਟਾਈਮ ਵੀ ਤੁਹਾਨੂੰ ਨੋਟ ਕਰਾਤਾ। ਹੁਣ ਤਕਰੀਬਨ ਕੋਈ 1:30 ਵਜੇ ਦਾ ਸਮਾਂ ਹੈ ਤੇ ਜਿਵੇਂ ਜਿਵੇਂ ਕਰਮਾਂ ਵਾਲੇ ਪਸ਼ੂ ਦੋਸਤੋ ਸ਼ਾਮ ਨੂੰ ਚਵਾਈ ਵਾਲੇ ਪਾਸੇ ਜਾ ਰਹੇ ਆ, ਉਵੇਂ ਤੁਸੀਂ ਵੇਖ ਸਕਦੇ ਜੀ ਵੀ ਲੇਵੇ ਹਵਾਨੇ ਭਰਨੇ ਸ਼ੁਰੂ ਕੀਤੇ ਆ, ਠੀਕ ਹੈ ਜੀ। ਸੋ ਹਵਾਨਾ ਲੇਵਾ ਕਾਫੀ ਸੋਹਣਾ ਵੈੜ ਦਾ, ਦੂਜਾ ਸੂਆ ਇਹ ਵੈੜ ਸੂਈ ਆ। ਸੋ ਤੋਰ ਇੱਕ ਵਾਰੀ ਤੁਸੀਂ ਵੇਖ ਸਕਦੇ ਜੇ, ਕੱਦ ਵੱਡਾ। ਸੋ ਇੱਥੇ ਕਿਸੇ ਵੀਰ ਨੇ ਦੂਰੋਂ ਨੇੜਿਓਂ ਤੁਸੀਂ ਆਉਣਾ ਤੇ ਇੱਕ ਜ਼ਰੂਰ ਤੁਸੀਂ ਇੱਕ ਆਈਡੀਆ ਨਾਲ ਆਇਓ ਵੀ ਕੱਦ ਇਸ ਵੱਛੀ ਦਾ ਸੋਹਣਾ ਤੇ ਕਰਮਾਂ ਵਾਲੀ ਵੱਛੀ ਦੋਸਤੋ, ਕਿਉਂਕਿ ਪਸ਼ੂ ਵਪਾਰ ਦਾ ਕੰਮ ਆ, ਕਈ ਵਾਰ ਨਾਰਮਲ ਨਰਮ ਸੇਵਾ ਤੋਂ ਆਇਆ ਹੁੰਦਾ, ਬਾਕੀ ਸੂਸਵਾਦ ਵਿੱਚ ਆ, ਤੀਜੇ ਕੁ ਦਿਨ ਦੀ ਸੂਈ ਆ, ਉਸ ਅਕੋਰਡਿੰਗ ਤੁਸੀਂ ਜਿਹੜੀ ਆ ਜੱਜਮੈਂਟ ਕਰ ਲਿਓ।
ਰੋਕ ਲਾ ਰੋਕ ਲਾ।
ਲੇਵਾ ਕਾਫੀ ਸੋਹਣਾ ਤੇ ਵੀਰਾਂ ਦਾ ਵੀ ਪਿੱਛੋਂ ਆਪਾਂ 20 ਕਿਲੋ ਦੀ ਤਸੱਲੀ ਤੇ ਬੇਸ਼ੱਕ ਇਹ ਖਰੀਦੀ ਆ, ਘਰ ਵਾਲਿਆਂ ਦੱਸਿਆ ਕਿ 20 ਕਿਲੋ ਦੁੱਧ ਭਰਾਊਗੀ ਕਰਮਾਂ ਵਾਲੀ ਵੱਛੀ। ਤੇ ਬਾਕੀ ਥੋੜੀ ਜਿਹੀ ਅੱਗੋਂ ਹੋਰ ਕੇਅਰ ਦੀ ਲੋੜ ਆ ਵੀ ਕੋਈ ਚੰਗੀ ਵੀਰ ਸਾਂਭ ਸੰਭਾਲ ਕਰ ਲੂਗਾ, ਦੁੱਧ ਸੋਹਣਾ ਚਵਾ ਦੂਗੀ, ਠੀਕ ਆ।
ਸਾਂਭ ਤੇ ਵੀਰ ਜੀ ਦੁੱਧ ਸਾਂਭ ਤੇ ਆ, ਬਾਕੀ ਜੇ ਚੰਗੀ ਸਾਂਭ ਹੋ ਜੇ ਤੇ ਵਾਧੂ ਹੀ ਪਾ ਸਕਦੀ ਆ।
ਆ ਦੁੱਧ ਸਾਂਭ ਤੇ ਆ, ਤੇ ਬਾਕੀ ਚਵਾਈ ਚਵੂਈ ਦੀ ਬਿਲਕੁਲ ਐ ਸਾਫ ਸੁਥਰੀ, ਠੀਕ ਹੈ ਜੀ।
ਹਾਂਜੀ, ਇਹ ਬਿਲਕੁਲ ਓਕੇ, ਬਿਲਕੁਲ ਓਕੇ। ਹਾਂਜੀ ਹਾਂਜੀ,
ਤਾਂ ਦੋਸਤੋ ਚਵਾਈ ਚਵੂਈ ਦੀ ਬਿਲਕੁਲ ਸਾਫ ਸੁਥਰੀ ਆ। ਵੈਸੇ ਨਾਲ ਦੀ ਨਾਲ ਤੁਸੀਂ ਚਵਾਈ ਜਿਹੜੀ ਦੇਖ ਵੀ ਰਹੇ ਜੇ ਇਸ ਵੈੜ ਦੀ, ਠੀਕ ਹੈ ਜੀ। ਸੋ ਪੂਰੀ ਚਵਾਈ ਇੱਕ ਵਾਰੀ ਦੇਖ ਲਿਓ, ਵਿੱਚ ਕੁਝ ਕੁਝ ਧਾਰਾਂ ਮਾਰ ਕੇ ਆਪਾਂ ਤੁਹਾਨੂੰ ਤਸੱਲੀ ਦੇ ਨਾਲ ਦਿਖਾ ਵੀ ਰਹੇ ਹਾਂ, ਠੀਕ ਹੈ ਜੀ। ਸੋ ਆਹ ਥਣ ਲੇਵਾ, ਠੀਕ ਹੈ ਜੀ।
ਠੰਡੀ ਠੁੰਡੀ ਬਹੁਤ ਜ਼ਿਆਦਾ ਠੰਡੀ ਦਾ ਬਹੁਤ ਕੋਈ ਗੱਲ ਹੀ ਨਹੀਂ ਜਿਸ ਤਰ੍ਹਾਂ ਮਰਜ਼ੀ।
ਲਓ ਜੀ, ਠੀਕ ਹੈ ਜੀ।
ਹਾਂਜੀ,
ਸੋ ਕਰਮਾਂ ਵਾਲੀ ਅਡਰ ਵਾਲੀ ਸਾਈਡ ਤੋਂ ਦੋਸਤੋ ਬੜੀ ਖੂਬਸੂਰਤ ਆ, ਠੀਕ ਹੈ ਜੀ। ਵਿਰਲਾ ਵਿੱਥਾਂ ਬੜੀਆਂ ਸਪੈਸ਼ਲ ਨੇ। ਸੈਕੰਡ ਟਾਈਮਰ ਆ, ਇੱਕ ਸਭ ਤੋਂ ਅਹਿਮ ਗੱਲ ਆ ਜੀ, ਹੈ ਨਵੀਂ ਆ, ਵੈੜ ਨਵੀਂ ਆ। ਕੋਈ ਵੀਰ ਆਪਦੇ ਅੱਗੇ ਲੈ ਕੇ ਜਾਊਗਾ ਦੋਸਤੋ, ਕੋਈ 2-4 ਸੂਬੇ ਪੀਊਗਾ, ਠੀਕ ਹੈ ਜੀ। ਹਰ ਵਾਰ ਆਪਾਂ ਕਹਿ ਦਿੰਦੇ ਆ ਨਵੀਂ ਵੱਛੀ ਆ, ਠੀਕ ਹੈ। ਤੇ ਇਹਦਾ ਮੁੱਲ ਵੀਰ ਕੀ ਕਰਦੇ ਆ, ਕਿੱਥੋਂ ਤੱਕ ਦੇ ਦੇਣੀ ਆ?
ਇਹਦਾ ਮੁੱਲ ਵੀਰ ਜੀ ਭਾਵੇਂ 65 ਤੇ ਭਾਵੇਂ 60 ਕਰ ਲਈਏ, ਇਹ 50,000 ਦੀ ਵੱਛੀ ਦੇ ਦਾਂਗੇ ਆਪਾਂ।
ਹਾਂਜੀ ਵੀ 50,000 ਦੀ।
ਹਾਂਜੀ, ਵੱਛੀ ਦੇ ਕੋਈ ਹੋ ਜੂ ਮਾਨ ਤਾਨ ਥੋੜਾ ਬਹੁਤਾ ਜੇ ਆਪਦਾ ਭੈਣ ਭਰਾ ਦੂਰੋਂ ਨੇੜੇ ਆਊਗਾ ਜ਼ਰੂਰ ਕਰਾਂਗੇ।
ਨਾਲੇ ਵੀਰ ਲੱਖੇ ਵੀਰ ਆਪਣੀ ਵੀਡੀਓ ਪਹਿਲੀ ਆ ਵੀ ਕੋਈ ਕਸਰ ਕੁਸਰ ਹੋਈ ਦੇ ਵਿੱਚੋਂ ਕੱਢਦੇ ਆ ਜੀ।
ਹਾਂਜੀ, ਪਹਿਲੀ ਕਰਕੇ ਭਾਜੀ ਆਪਾਂ ਮੈਂ ਜ਼ਰੂਰ ਜੀ ਜ਼ਰੂਰ ਜ਼ਰੂਰ ਕਰਾਂਗੇ ਮਾਨ ਤਾਨ ਭੈਣ ਭਰਾ।
ਲਓ ਜੀ, ਲਓ ਦੋਸਤੋ 50,000 ਲੈਣ ਦੇ ਨਾਂ ਵਿੱਚ ਡਿਮਾਂਡ ਦੀ ਗੱਲ ਕਰ ਲਈਏ, ਡਿਮਾਂਡ ਕੁਝ ਵੀ ਹੋਵੇ, ਠੀਕ ਆ ਜੀ, ਡਿਮਾਂਡ ਕਰਾਉਣ ਨੂੰ, ਪਰ ਲੈ ਦੇ ਜਿਹੜਾ ਉਹ 50,000 ਆ, ਵਿੱਚੋਂ ਛੋਟ ਛਾਪਾ ਹੋ ਜਾਊਗਾ। ਸੋ ਵੱਛੀ ਚੰਗੀ ਆ, ਸੋਹਣਾ ਦੁੱਧ ਭਰਾ ਦੂਗੀ। ਫਿਲਹਾਲ 12 ਲੀਟਰ ਬੌਲੇ ਤੇ ਤੁਸੀਂ ਆਪਣੀ ਤਸੱਲੀ ਕਰਕੇ ਲੈ ਕੇ ਜਾ ਸਕਦੇ ਜੀ। ਇੱਕ ਸੈਕਿੰਡ ਨੰਬਰ ਤੇ ਤੁਹਾਨੂੰ ਇੱਕ ਝੋਟੀ ਦਿਖਾ ਦਿੰਦੇ ਆ, ਦੋਵੇਂ ਨਾਗਾ ਦੋਸਤੋ, ਤੇ ਸੈਕਿੰਡ ਨੰਬਰ ਤੇ ਇਹ ਝੋਟੀ ਆ। ਵੀਰ ਲੱਖੇ ਦੀ ਕੀ ਡਿਟੇਲ ਆ ਝੋਟੀ ਦਾ, ਸੂਆ ਦੱਸ ਦਈਏ ਇੱਕ ਤੇ।
ਇਹ ਵੀਰ ਜੀ ਦੂਜੇ ਸੂਏ ਝੋਟੀ ਆ, ਆਪਾਂ ਪੂਰੀ ਤਸੱਲੀ ਆ ਥਾਂ ਆਪਣੇ ਤੋਂ ਲਈ ਆ, ਜਾਣ ਪਛਾਣ ਵਾਲਾ ਥਾਂ ਤੋਂ ਆਈ ਆ ਝੋਟੀ।
ਹਾਂਜੀ
ਮਤਲਬ ਅੱਜ ਨੌਵੇਂ 10ਵੇਂ ਦਿਨ ਚ ਹੋ ਗਿਆ ਸੂਈ ਨੂੰ। ਤੇ ਹੁਣ 13 ਲੀਟਰ ਦੁੱਧ ਆ ਥੱਲੇ, ਪਰ ਆਪਾਂ 12 ਲੀਟਰ ਦੱਸਦੇ ਆ।
ਠੀਕ ਹੈ ਜੀ। ਅੱਛਾ,
ਜਿਹੜਾ 1 ਲੀਟਰ ਘੱਟ ਦੱਸਾਂਗੇ ਕੋਈ ਭੈਣ ਭਰਾਵੇ। ਬਾਕੀ ਚੋਣ ਦੇ ਵਿੱਚ ਇੱਕ ਨੰਬਰ ਆ, ਐ ਚਾਰੇ ਥਣ ਬਰਾਬਰ ਚਵਾਈ ਕਰਾ ਦੂਗੀ ਝੋਟੀ।
ਠੀਕ ਹੈ ਜੀ।
ਤੇ ਥੋੜੀ ਜਿਹੀ ਮਤਲਬ ਹੈਗੀ ਕਦੋਂ ਹਿਸਾਬ ਵੀ ਇਹਦੇ ਵੱਡੀਆਂ ਨੂੰ ਵੀ, ਜਿਹੜੀਆਂ 2-2 ਲੱਖ ਵਾਲੀਆਂ ਮੱਝਾਂ, ਉਹਨਾਂ ਨੂੰ ਪਰੇ ਢਾਉਂਦੀ ਆ।
ਠੀਕ ਹੈ ਜੀ। ਇਹ ਮਾਤ ਪਾਉਂਦੀ ਹੈ।
ਹਾਂ, ਮਾਤ ਪਾਉਂਦੀ ਦੁੱਧ ਦੇ ਵਿੱਚੋਂ ਝੋਟੀ ਚ ਨਹੀਂ ਕੋਈ ਸ਼ੱਕ ਹੈਗਾ।
ਲਓ ਦੋਸਤੋ, ਮੈਂ ਪਹਿਲਾਂ ਜ਼ਿਕਰ ਕਰਤਾ ਸੀਗਾ, ਕਈ ਵਾਰ ਪਸ਼ੂ ਬਹੁਤ ਵੱਡੇ ਕੱਦ ਬੋਤ ਵਾਲੇ ਆ ਤੇ ਕਈ ਵਾਰ 9-9 10-10 ਕਿਲੋਆਂ ਦੇ ਬ੍ਰੇਕਾਂ ਲਾ ਜਾਂਦੇ ਆ। ਤੇ ਵੀਰ ਨੇ ਦੱਸਿਆ ਵੀ 13 ਕਿਲੋ ਤੇ ਹੁਣ ਚੱਲ ਰਹੀ ਆ 13 ਕਿਲੋ, ਪਰ 12 ਕਿਲੋ ਜਿਹੜਾ ਤਸੱਲੀ ਵਾਲਾ ਤੁਸੀਂ ਦੁੱਧ ਮੰਨ ਕੇ ਸੌਦਾ ਕਰ ਲਿਓ, ਠੀਕ ਆ ਜੀ। 10 ਦਿਨਾਂ ਦੀ ਸੂਈ ਆ ਤੇ ਆ ਮਗਰ ਕੱਟਾ, ਮੇਲ ਕਾਫੀ ਹੈ ਨਾ ਮਗਰ?
ਮੇਲ ਕਾਫ ਕੱਟਾ ਜੀ, ਕੱਟਾ।
ਲਓ ਜੀ, ਮਗਰ ਇੱਕ ਕੱਟਾ ਹੀ ਆ, ਠੀਕ ਆ ਜੀ। ਮਗਰ ਕੱਟਾ ਤੇ ਆਹ ਝੋਟੀ ਦੀ ਫੇਸ ਕੁਆਲਿਟੀ ਆ, ਸੈਕੰਡ ਟਾਈਮਰ, ਦੂਜਾ ਸੂਆ ਸੂਈ ਆ, ਠੀਕ ਆ ਜੀ। ਤੇ ਥੋੜਾ ਜਿਹਾ ਉੱਪਰੇ ਬੰਦੇ ਕਰਕੇ ਕਈ ਵਾਰ ਐਨੀਮਲ ਦੋਸਤੋ ਥੋੜਾ ਜਿਹਾ ਵੇਖਦਾ ਬੂਖਦਾ ਉਸੇ ਤਰ੍ਹਾਂ। ਬਾਕੀ ਤੋਰਾ ਤੂਰਾ ਆਪਾਂ ਤੁਹਾਨੂੰ ਚੰਗੀ ਤਰ੍ਹਾਂ ਚਲਾ ਕੇ ਤੋਰ ਕੇ ਦਿਖਾਵਾਂਗੇ ਝੋਟੀ ਨੂੰ। ਤੇ ਕੱਦ ਦੀ ਗੱਲ ਕਰ ਲਈਏ ਤੇ ਮੀਡੀਅਮ ਹਾਈਟ ਆ ਦੋਸਤੋ, ਵਿਚਲਾ ਮੇਲ ਆ, ਨਾ ਬਾਹਲੀ ਦਰਮਿਆਨੀ ਹੈ ਛੋਟੀ ਹੈ ਤੇ ਨਾ ਹੀ ਬਹੁਤੀ ਵੱਡੀ ਹੈ, ਵਿਚਲਾ ਮੇਲ ਆ। ਮੋਸਟਲੀ ਆਪਾਂ ਜ਼ਿਆਦਾਤਰ ਕੀ ਹੁੰਦਾ ਵੀ ਇਸੇ ਕੱਦ ਕਾਠ ਦੇ ਵਿੱਚ ਪਸ਼ੂ ਦੇਖਦੇ ਆ। ਸੋ ਆਹ ਫੇਸ ਕੁਆਲਿਟੀ ਆ, ਇੱਕ ਵਾਰੀ ਤੁਹਾਨੂੰ ਤੋਰ ਕੇ ਆਪਾਂ ਦਿਖਾ ਦਿੰਨੇ ਆ। ਸੋ ਸਮੇਂ ਦੇ ਹਿਸਾਬ ਨਾਲ ਦੋਸਤੋ ਤੁਸੀਂ ਜੱਜਮੈਂਟ ਕਰ ਲਿਓ, ਠੀਕ ਆ ਜੀ। ਹੁਣ ਜਿਹੜੇ ਹਿਸਾਬ ਦਾ ਸਮਾਂ ਤੇ ਮਾਰਨਿੰਗ ਚੁਵਾਈਆਂ ਜਿਹੜੇ ਹਿਸਾਬ ਦੀਆਂ ਹੋਈਆਂ, ਉਹ ਹਿਸਾਬ ਨਾਲ ਤੁਸੀਂ ਜੱਜਮੈਂਟ ਕਰ ਲਿਓ। ਬਾਕੀ ਵਿਖਾਲੇ ਤੋਂ ਨਾਰਮਲੀ ਸਾਰੇ ਵੀਰਾਂ ਨੇ ਤੁਸੀਂ ਵੇਖਦੇ ਆ ਸਾਰੇ ਇੱਕ ਆਈਡੀਆ, ਇੱਕ ਜੱਜਮੈਂਟ ਕਰ ਹੀ ਲੈਣੀ ਆ ਵੀ 12 ਲੀਟਰ ਹੁਣ ਇਸ ਝੋਟੀ ਦੇ ਥੱਲੇ ਦੁੱਧ ਹਾਜ਼ਰ ਆ। ਸੋ ਕੱਦ ਵੀ ਸੋਹਣਾ ਦੋਸਤੋ, ਵੈਸੇ ਕਹਿਣ ਨੂੰ ਜੋ ਮਰਜ਼ੀ ਆ, ਇੱਕ ਮੀਡੀਅਮ ਹਾਈਟ ਆ। ਮੀਡੀਅਮ ਤੋਂ ਕੋਈ ਜੇਕਰ ਆਪਾਂ ਇੱਕ ਐਸਟੀਮੇਟ ਲਾਈਏ ਤੇ ਵੀ ਥੋੜਾ ਜਿਹਾ ਅਨੁਮਾਨ ਲੱਗਦਾ ਵੀ ਮੀਡੀਅਮ ਤੋਂ ਉੱਚੀ ਵੱਲ ਹਾਈਟ ਆਪਾਂ ਇਹਦੀ ਕਾਊਂਟ ਕਰ ਸਕਦੇ ਹਾਂ, ਠੀਕ ਆ ਜੀ। ਤੇ ਵੈਸੇ ਝੋਟੀ ਆਉਣ ਵਾਲੇ ਸਮੇਂ ਦੇ ਵਿੱਚ ਦੋਸਤੋ ਭਰੂਗੀ। ਫਿਲਹਾਲ ਕਾਰਗੁਜ਼ਾਰੀ ਚੰਗੀ ਆ ਕਰਮਾਂ ਵਾਲੀ ਦੀ। ਜੇਕਰ 12 ਲੀਟਰ ਨੂੰ ਵੇਖੀਏ ਤਾਂ ਦੁੱਧ 12 ਲੀਟਰ ਥੋੜਾ ਨਹੀਂ ਹੁੰਦਾ, ਬਹੁਤ ਜ਼ਿਆਦਾ ਦੁੱਧ ਹੁੰਦਾ। ਤੇ ਫਿਲਹਾਲ ਕਿਸੇ ਚੰਗੇ ਲਾਣੇ ਘਰਾਣੇ ਚੋਂ, ਕਿਸੇ ਚੰਗੇ ਦੋਸਤੋ ਪਸ਼ੂਆਂ ਦੇ ਵਿੱਚੋਂ, ਚੰਗੇ ਰਵੇ ਦੇ ਵਿੱਚੋਂ ਕੋਈ ਪਸ਼ੂ ਨਿਕਲਦਾ ਤੇ ਉਹੀ ਇੰਨੇ ਦੁੱਧ ਤੇ ਚੱਲਦਾ, ਉਹ ਵੀ ਦੂਜੇ ਸੂਬੇ ਦੇ ਵਿੱਚ। ਥਣ ਕੁਆਲਿਟੀ ਬੜੀ ਸੋਹਣੀ ਆ, ਮੁੱਠੀ ਥਣ ਆ। ਬਾਕੀ ਚੋਣ ਚਾਣ ਵੀਰ ਇੱਕ ਵਾਰੀ ਦੱਸ ਦਿਓ ਆਪਣੇ ਜੀ।
ਚੋਣ ਇੱਕ ਨੰਬਰ ਵੀਰ ਜੀ, ਬਿਲਕੁਲ ਆਪਾਂ ਹੁਣੇ ਧਾਰਾਂ ਮਾਰ ਕੇ ਵਿਖਾ ਦਿੰਦੇ, ਸੀਲ ਠੰਡੀ ਬਹੁਤ ਜ਼ਿਆਦੀ ਆ ਤੇ ਬਾਕੀ ਹੈ ਵੀ ਸਾਰੀ ਚੰਗੀ ਆ ਚੋਣ, ਐ ਬਿਲਕੁਲ ਧਾਰ ਆਊਗੀ ਮੋਘੇ ਵਾਂਗੂ ਕੇ।
ਹਾਂ, ਅੱਛਾ ਜੀ, ਠੀਕ ਆ ਜੀ, ਠੀਕ ਆ ਜੀ,
ਚੋਣ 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 ਚ ਨਹੀਂ ਕੋਈ ਗਲਤ ਹੈਗਾ ਡੰਗਰ।
ਬਿਲਕੁਲ।
ਹਾਂਜੀ, ਬਾਕੀ ਦੁੱਧ ਦਾ ਵੀ ਜੋ ਦੱਸਾਂਗੇ ਉਹ ਹੋਊਗਾ।
ਹੂੰ ਹੂੰ ਲਓ ਦੋਸਤੋ, ਵੀਰੋ ਨੀ ਬੇਸ਼ੱਕ ਕੰਮ ਥੋੜਾ ਹੀ ਕਰਦੇ ਆ, ਮਹੀਨੇ 'ਚ ਇੱਕ ਬੇਸ਼ੱਕ ਕੋਈ 2 4 5 ਪਸ਼ੂ ਲੈ ਕੇ ਆਉਂਦੇ ਆ, ਠੀਕ ਆ ਜੀ, ਸੇਲ ਕਰਦੇ ਆ। ਤੇ ਫਿਲਹਾਲ ਚਵਾਈ ਚੂਈ ਵਾਲੇ ਪਾਸਿਓਂ ਦੋਵੇਂ ਪਸ਼ੂ ਜਿਹੜੇ ਖਰੇ ਆ, ਠੀਕ ਆ। ਸੋ ਆਹ ਤੁਸੀਂ ਥਣ ਲੇਵਾ ਇੱਕ ਵਾਰੀ ਦੇਖ ਲਓ ਨੇੜੇ ਤੋਂ, ਠੀਕ ਆ ਜੀ। ਸੋ ਥਣਾਂ ਦਾ ਸਾਈਜ਼ ਵਿਰਲਾ ਬੁਰਲਾ ਸਪੈਸ਼ਲ, ਠੀਕ ਆ ਜੀ। ਬਾਕੀ ਚਵਾਈ ਚੰਗੀ ਆ। ਸੋ ਵੀਡੀਓ ਦੇ ਵਿੱਚ ਆਪਾਂ ਤਾਂ ਕਰਕੇ ਦੋਸਤੋ ਚਵਾਈ ਤੁਹਾਨੂੰ ਦਿਖਾਤੀ ਆ ਵੀ ਦੂਰੋਂ ਨੇੜਿਓਂ ਕਿਸੇ ਵੀਰ ਨੇ ਕੰਟੈਕਟ ਕਰਨਾ ਤੇ ਕੋਈ ਇਸ ਮਸਲੇ ਤੇ ਗੱਲ ਨਾ ਤੁਹਾਡੀ ਅੜ ਜੇ ਵੀ ਯਾਰ ਚਵਾਈ ਮਾੜੀ ਹੈ ਨਾ, ਚਵਾਈ ਚੰਗੀ ਨਿਕਲੂਗੀ। ਬਾਕੀ ਤੁਸੀਂ ਵੀਡੀਓ ਦੇ ਵਿੱਚ ਚੰਗੀ ਤਸੱਲੀ ਨਾਲ ਦੇਖ ਹੀ ਲਿਆ।
ਉਹ ਨਹੀਂ ਜੀ, ਜੇ ਬੈਠ ਦੇ ਚ ਕੋਈ ਝੋਟੀ ਜੇ ਨੁਕਸ ਹੋਵੇ ਤਾਂ ਆਪਾਂ ਪਹਿਲਾਂ ਦੱਸਣਾ ਸੀ। ਬੰਦਾ ਦੂਰੋਂ ਆਵੇ 50 ਕਿਲੋਮੀਟਰ ਤੋਂ ਚੱਲ ਕੇ ਇੱਥੇ ਆ ਕੇ ਝੋਟੀ ਦੇ ਥੱਲੇ ਬੱਚਾ ਲਾਵੇ, ਝੋਟੀ ਲੱਤਾਂ ਮਾਰੀ ਜਾਵੇ, ਉਹ ਨਹੀਂ ਗੱਲ ਹੈਗੀ।
ਹਾਂ, ਖੱਜਲ ਖਰਾਬ ਨਾ, ਬਿਲਕੁਲ ਬਿਲਕੁਲ।
ਠੰਡੀ ਸੀਲ ਆ, ਭਾਵੇਂ 12 ਵਜੇ ਚੋਲੇ, ਤਿੰਨ ਟਾਈਮ ਭਾਵੇਂ ਕੋਈ ਚੋਈ ਜਾਵੇ ਇਹਨੂੰ। ਇਹ ਹਿੱਲਣ ਹੁੱਲਣ ਵਾਲਾ ਨਹੀਂ ਕੰਮ ਤੇ ਬਾਕੀ ਚਵਾਈ ਚ ਧਾਰ ਨਾ ਵੱਧ ਨਾ ਘੱਟ ਨਾ ਕੋਈ ਭੂਰ ਨਾ ਛੱਟਾ।
ਠੀਕ ਹੈ ਜੀ, ਠੀਕ ਠੀਕ ਹੈ ਜੀ, ਠੀਕ ਹੈ।
ਹਾਂਜੀ ਹਾਂਜੀ, ਬਾਕੀ ਜਿੰਨੀ ਕੁ ਹੈਗੀ ਸਾਰੀ ਚੰਗੀ ਹੈ।
ਤੇ ਅੱਛਾ ਵੀਰ ਲੱਖਿਆ, ਲੈ ਦੇ ਕੀ ਕਰਦੇ ਆ, ਮੁੱਲ ਕਿੱਥੋਂ ਤੱਕ ਦੇ ਦਾਂਗੇ?
ਇਹ ਜੀ ਮੁੱਲ ਤੇ ਭਾਵੇਂ ਇਹਦਾ ਆਪਾਂ 1.25 ਲੱਖ ਹੀ ਕਰ ਲਈਏ, ਭਾਵੇਂ ਜੋ ਮਰਜ਼ੀ ਕਰੀ ਜਾਈਏ, ਭਾਵੇਂ ਲੱਖ ਆਖੀ ਜਾਈਏ, ਪਰ ਆਪਾਂ ਭੈਣ ਭਰਾ ਦੂਰੋਂ ਨੇੜਿਓਂ ਆਵੇ 90,000 ਦੀ ਝੋਟੀ ਦੇ ਦਾਂਗੇ।
ਆਹ 90,000 ਦੀ।
90 ਨੂੰ ਵੀ ਮਾਣ ਤਾਣ ਕਰ ਦਾਂਗੇ ਥੋੜਾ ਬਹੁਤਾ ਭੈਣ ਭਰਾ ਆਪਦਾ ਖਾਸ ਹੋ ਜਾਊਗਾ। ਹਾਂਜੀ, ਕੋਈ ਗੱਲ ਨਹੀਂ।
ਠੀਕ ਆ ਜੀ।
ਹਾਂਜੀ,
ਲਓ ਵੀ ਦੋਸਤੋ, ਠੀਕ ਆ ਜੀ, 12 ਕਿਲੋ ਦੁੱਧ ਤੋਂ ਪਲੱਸ ਚੱਲ ਰਹੀ ਹੈ, 10 ਦਿਨਾਂ ਦੀ ਸੂਈ ਤੇ 90,000 ਦੇ ਵਿੱਚੋਂ ਵੀ ਛੋਟ ਛਾਪਾ ਹੋ ਜਾਊਗਾ ਕਿਸੇ ਵੀਰ ਦੇ ਘਰ ਆਏ ਦਾ, ਠੀਕ ਆ ਜੀ। ਤੇ ਬਾਕੀ ਝੋਟੀ ਤੁਸੀਂ ਪ੍ਰੋਪਰ ਦੇਖ ਹੀ ਲਈ ਆ। ਸੋ ਕਰਮਾਂ ਵਾਲੀ ਪੂਰੀ ਫਿੱਟ ਫਾਟ ਆ, ਠੀਕ ਆ ਜੀ। ਸੋਹਣੇ ਮਿਲਕ ਲਾਈਨ ਵਾਲੀ ਹੈ, ਚੰਗਾ ਦੁੱਧ ਚਵਾ ਰਹੀ ਆ। ਤੇ ਫਿਲਹਾਲ ਤੁਸੀਂ ਵੀਡੀਓ ਦੇ ਵਿੱਚ ਪੂਰੀ ਦੋਨਾਂ ਪਸ਼ੂਆਂ ਦੀ ਚਵਾਈ ਵੀ ਦੇਖ ਲਈ ਆ। ਤੇ ਦੋ ਐਨੀਮਲ ਜਿਹੜੇ ਆਪਾਂ ਤੁਹਾਨੂੰ ਅੱਜ ਦਿਖਾਉਣੇ ਸੀਗੇ ਵੀਰ ਲੱਖੇ ਉਹਨਾਂ ਦੇ ਘਰੋਂ, ਠੀਕ ਆ ਜੀ। ਤੇ ਖਾਸ ਵਿਜ਼ਿਟ ਤੁਸੀਂ ਪਿੰਡ ਕੋਟ ਬੁੱਢੇ ਕਰਨੀ ਆ, ਤਹਿਸੀਲ ਪੱਟੀ ਆ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਤੇ ਵੀਰ ਲੱਖੇ ਇੱਕ ਵਾਰ ਨੰਬਰ ਆਪਣੇ ਬੋਲ ਦਈਏ ਜੀ, ਕਰ ਦਈਏ ਸਾਂਝੇ।
ਨੰਬਰ ਆਪਣਾ ਜੀ 98557 74808।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ। ਲਓ ਦੋਸਤੋ, ਇਹ ਨੰਬਰ ਬਿਲਕੁਲ ਸਕਰੀਨ ਤੇ ਚੱਲਦਾ ਪਿਆ ਵੀਰ ਦਾ। ਨੰਬਰਾਂ ਤੇ ਤੁਸੀਂ ਕਾਲ ਕਰਕੇ ਪਿੰਡ ਵਿਜ਼ਿਟ ਕਰ ਸਕਦੇ ਜੇ, ਰੇਟ ਪੜਤਾ, ਠੀਕ ਹੈ ਜੀ, ਗੱਲਬਾਤ ਕਰ ਸਕਦੇ ਜੇ। ਮਿਲਦੇ ਆ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।